ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਆਪਣਾ, ਆਪਾਂ ਲਾਈਨਿੰਗ ਵਾਲੇ ਕਮੀਜ਼ ਤੇ ਲਾਈਨਿੰਗ ਕਿਸ ਤਰੀਕੇ ਨਾਲ ਅਟੈਚ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਆਪਣੇ ਕੋਲ ਪਿਓਰ ਮਸਲੀਨ ਦਾ ਕੱਪੜਾ ਹੈਗਾ, ਇਹਦੇ ਥੱਲੇ ਆਪਾਂ ਲਾਈਨਿੰਗ ਲਾਉਣੀ ਆ। ਤੁਸੀਂ ਹਮੇਸ਼ਾ ਵਧੀਆ ਕੰਪਨੀ ਦੀ ਲਾਈਨਿੰਗ ਹੀ ਲਾਇਆ ਕਰੋ ਸੂਟ ਦੇ ਥੱਲੇ। ਵਧੀਆ ਕੰਪਨੀ ਲਾਈਨਿੰਗ ਹੁੰਦੀ ਹੈ ਜੀ, ਧੋਣ ਤੋਂ ਬਾਅਦ ਸ਼ਰਿੰਕ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਤੇ ਟੇਢੀ ਮੇਢੀ ਨਹੀਂ ਜਾਂਦੀ ਤੇ ਇੱਕ ਉਹਦਾ ਪਣਾ ਵੀ ਜ਼ਿਆਦਾ ਹੁੰਦਾ। ਠੀਕ ਹੈ ਜੀ, ਜਿਹੜੀ ਆਮ ਲਾਈਨਿੰਗ ਹੁੰਦੀ ਹੈ ਸਸਤੇ ਵਾਲੀ, ਉਹਦਾ ਪਣਾ ਵੀ ਘੱਟ ਹੁੰਦਾ ਜੀ ਤੇ ਧੋਣ ਤੋਂ ਬਾਅਦ ਉਹ ਟੇਢੀ ਹੋ ਜਾਂਦੀ ਹੈ ਜੀ। ਸ਼ਰਿੰਕ ਹੋਣ ਤੋਂ ਬਾਅਦ ਉਹਦਾ ਜਿਹੜਾ ਆਹ ਵਾਲੀ ਕੰਨੀ ਵਾਲੀ ਕੰਨੀ ਹੈ ਜੀ ਇੱਧਰੋਂ ਜਿਹੜੀ, ਉਹਦੀ ਟੇਢੀ ਹੋ ਜਾਂਦੀ ਆ ਤੇ ਉਹ ਸੂਟ ਦੇ ਵਿੱਚ ਵਧੀਆ ਨਹੀਂ ਲੱਗਦੀ। ਤੇ ਤੁਸੀਂ ਹਮੇਸ਼ਾ ਵਧੀਆ ਲਾਈਨਿੰਗ ਲਾਇਆ ਕਰੋ। ਤੇ ਇੱਕ ਲਾਈਨਿੰਗ ਤੁਸੀਂ ਅਗਰ ਤੁਹਾਨੂੰ ਕਸਟਮਰ ਲਾਈਨਿੰਗ ਧੋ ਕੇ ਦਿੰਦਾ ਤਾਂ ਠੀਕ ਹੈ ਜੀ, ਤੇ ਨਹੀਂ ਤੁਸੀਂ ਲਾਈਨਿੰਗ ਧੋ ਕੇ ਹੀ ਲਾਉਣੀ ਹੈ ਹਮੇਸ਼ਾ। 2-3 ਘੰਟਿਆਂ ਵਾਸਤੇ ਉਹਨੂੰ ਭਿਉਂ ਕੇ ਰੱਖ ਦਿਓ। ਜਿਹੜੇ ਕੱਪੜੇ ਨੇ ਸ਼ਰਿੰਕ ਹੋਣਾ ਹੋਊਗਾ ਲਾਈਨਿੰਗ ਨੂੰ ਹੋ ਜੂਗੀ ਜੀ। ਤੇ ਇਸ ਤੋਂ ਬਾਅਦ ਜਦੋਂ ਆਪਾਂ ਸੂਟ ਸਟਿਚ ਕਰਦੇ ਹਾਂ, ਜਦੋਂ ਕਸਟਮਰ ਪਾਉਂਦਾ, ਜਦੋਂ ਦੁਬਾਰਾ ਧੋਂਦਾ ਜੀ, ਉਹ ਵਾਸ਼ ਕਰਦਾ, ਉਦੋਂ ਲਾਈਨਿੰਗ ਸ਼ਰਿੰਕ ਨਹੀਂ ਹੋਊਗੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਲਾਈਨਿੰਗ ਆਪਾਂ ਕਿਸ ਤਰੀਕੇ ਨਾਲ ਅਟੈਚ ਕਰਨੀ ਹੈ। ਦੇਖੋ, ਆਪਾਂ ਲਾਈਨਿੰਗ ਵਿਛਾ ਰੱਖੀ ਹੈ, ਲਾਈਨਿੰਗ ਆਪਾਂ ਆਡੀ ਵਿਛਾਈ ਹੈ। ਮੈਂ ਤੁਹਾਡੇ ਨਾਲ ਸੌਖੇ ਸੌਖੇ ਗੱਲਾਂ ਹੀ ਸ਼ੇਅਰ ਕਰਦੀ ਹਾਂ ਜੇ ਤਾਂ ਜੋ ਤੁਹਾਨੂੰ ਸਿਲਾਈ ਕਰਨ ਲੱਗੇ ਕੋਈ ਦਿੱਕਤ ਨਾ ਆਵੇ, ਪੂਰੀ ਆਸਾਨੀ ਨਾਲ ਤੁਸੀਂ ਸਿਲਾਈ ਕਰ ਸਕੋ। ਠੀਕ ਹੈ ਜੀ, ਇਹ ਕੰਨੀ ਵਾਲਾ ਕੱਪੜਾ ਵਿਛਿਆ ਹੋਇਆ, ਦੇਖੋ ਇੱਧਰ ਵੀ ਕੰਨੀ ਹੈ ਤੇ ਪਰਲੇ ਪਾਸੇ ਵੀ ਕੰਨੀ ਆ। ਤੇ ਲਾਈਨਿੰਗ ਵਾਲਾ ਸੂਟ ਜਿਹੜਾ ਆਪਾਂ ਮਸਲੀਨ ਦਾ ਇਹ ਕਟਿੰਗ ਕੀਤਾ ਹੋਇਆ। ਤੁਸੀਂ ਕੀ ਕਰਨਾ ਜੀ, ਦੇਖੋ ਇੱਧਰ ਕੰਨੀ ਵਾਲਾ ਪਾਸਾ, ਇੱਧਰ ਤੁਸੀਂ ਤੀਰੇ ਵਾਲਾ ਪਾਸਾ ਰੱਖ ਦਿਓ। ਇਹ ਬਿਲਕੁਲ ਆਸਾਨ ਤਰੀਕਾ, ਇਹਨਾਂ ਲਾਈਨਿੰਗ ਵਿੱਚ ਕੋਈ ਵਲ ਨਹੀਂ ਪੈਂਦਾ ਤੇ ਨਾ ਹੀ ਤੁਹਾਨੂੰ ਕੋਈ ਦਿੱਕਤ ਆਉਂਦੀ ਲਾਈਨਿੰਗ ਅਟੈਚ ਕਰਨ ਲੱਗੇ। ਇਸ ਤਰੀਕੇ ਨਾਲ ਤੁਸੀਂ ਰੱਖਤਾ ਜੀ ਤੇ ਇਹਨੂੰ ਲਾਈਨਿੰਗ ਦੇ ਉੱਪਰ ਚੰਗੀ ਤਰੀਕੇ ਨਾਲ ਵਿਛਾ ਦਿਓ, ਇਹਦੇ ਵਿੱਚ ਕੋਈ ਵੀ ਵਲ ਨਾ ਹੋਵੇ। ਲਓ ਜੀ, ਲਾਈਨਿੰਗ ਨੂੰ ਆਪਾਂ ਚੰਗੀ ਤਰੀਕੇ ਨਾਲ ਵਿਛਾਤਾ ਤੇ ਉੱਪਰ ਆਪਾਂ ਜਿਹੜਾ ਆਪਣਾ ਮੇਨ ਫੈਬਰਿਕ ਆ ਉਹਨੂੰ ਚੰਗੀ ਤਰੀਕੇ ਨਾਲ ਵਿਛਾਤਾ। ਨਾ ਤਾਂ ਇਹਦੇ ਵਿੱਚ ਕੋਈ ਵਲ ਹੈ ਜੀ, ਨਾ ਆਪਣੀ ਲਾਈਨਿੰਗ ਦੇ ਵਿੱਚ ਵਲ ਹੈ। ਠੀਕ ਹੈ ਜੀ, ਬਿਲਕੁਲ ਸਿੱਧਾ ਸਿੱਧਾ ਸਾਰਾ ਕੱਪੜਾ ਰੱਖਣਾ, ਕੋਈ ਵੀ ਇਹ 'ਚ ਔਖਾ ਕੰਮ ਨਹੀਂ ਗਾ ਤੁਹਾਨੂੰ ਲਾਈਨਿੰਗ ਵਾਲੇ ਸੂਟ ਕੱਟਣ 'ਚ, ਬਿਲਕੁਲ ਸੌਖਾ ਕੰਮ ਹੈ ਜੀ। ਤੁਸੀਂ ਇਸ ਤਰੀਕੇ ਨਾਲ ਵਿਛਾ ਲੈਣਾ ਬਸ ਉੱਪਰ ਕੱਪੜਾ, ਥੱਲੇ ਥੋੜ੍ਹੀ ਲਾਈਨਿੰਗ ਵਿਛਾ ਲੈਣੀ ਆ। ਜਿਹੜਾ ਤੁਸੀਂ ਸੂਟ ਕਟਿੰਗ ਕੀਤਾ ਹੋਇਆ ਉਹਦੇ ਨਾਲ ਨਾਲ ਤੁਸੀਂ ਲਾਈਨਿੰਗ ਨੂੰ ਕਟਿੰਗ ਕਰ ਦੇਣਾ। ਬਿਲਕੁਲ ਸੌਖਾ ਤਰੀਕਾ, ਇਹ 'ਚ ਕੋਈ ਮੰਤਰ ਨਹੀਂ ਪੜ੍ਹਨਾ, ਕੋਈ ਔਖਾ ਨਹੀਂ, ਕੋਈ ਵੀ ਝੰਜਟ ਵਾਲਾ ਕੰਮ ਨਹੀਂ ਗਾ। ਤੁਸੀਂ ਨੋਰਮਲ ਭੈਣਾਂ ਆਮ ਘਰੇ ਤੁਸੀਂ ਲਾਈਨਿੰਗ ਵਾਲਾ ਸੂਟ ਸਟਿਚ ਕਰ ਸਕਦੇ ਆ। ਕਈ ਵਾਰ ਕੀ ਹੁੰਦਾ ਭੈਣਾਂ ਦੂਜਾ ਸੂਟ ਤਾਂ ਸਟਿਚ ਕਰ ਲੈਂਦੀਆਂ ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ ਤੇ ਸਟਿਚ ਕਰਨ ਲੱਗੇ ਬਹੁਤ ਉਹਨਾਂ ਨੂੰ ਝੇਪ ਆਉਂਦੀ ਹੈ, ਉਹਨਾਂ ਨੂੰ ਐਂ ਹੁੰਦਾ ਵੀ ਕਿਤੇ ਅਸੀਂ ਗਲਤ ਨਾ ਕਰ ਲਈਏ। ਤੁਸੀਂ ਆਪਣਾ ਡਰ ਕੱਢੋ ਜੀ, ਤੁਸੀਂ ਇਸ ਤਰੀਕੇ ਨਾਲ ਲਾਈਨਿੰਗ ਨੂੰ ਸੂਟ ਤੇ ਅਟੈਚ ਕਰੋ। ਸੂਟ ਦੀ ਕਟਿੰਗ ਕੀਤੀ ਹੋਈ, ਇਹਦੇ ਨਾਲ ਨਾਲ ਆਪਾਂ ਲਾਈਨਿੰਗ ਨੂੰ ਵੀ ਕਟਿੰਗ ਕਰ ਦੇਣਾ।
ਤੇ ਬਟ ਜਿੱਥੇ ਆਪਣੇ ਆ ਹਿੱਪ ਵਾਲਾ ਨਿਸ਼ਾਨ ਹੈ, ਉੱਥੋਂ ਥੋੜੀ ਸੂਤ ਜਿੰਨੀ ਲਾਈਨਿੰਗ ਤੁਸੀਂ ਵੱਧ ਕੱਟ ਦੇਣੀ ਹੈ ਜੀ ਇੱਥੋਂ। ਬਾਕੀ ਲਾਈਨਿੰਗ ਆਪਾਂ ਨਾਲ ਨਾਲ ਕੱਟਣੀ ਆ। ਜਿੱਥੇ ਤੁਹਾਡਾ ਹਿੱਪ ਵਾਲਾ ਕੱਟ ਆ ਗਿਆ, ਉੱਥੇ ਥੋੜੀ ਜਿਹੀ ਲਾਈਨਿੰਗ ਤੁਸੀਂ ਵੱਧ ਕੱਟਣੀ ਆ, ਤਾਂ ਜੋ ਆਪਣੀ ਸਿਲਾਈ ਆਉਣ ਤੋਂ ਬਾਅਦ ਹਿੱਪ ਵਿੱਚ ਆਪਣੇ ਕੋਈ ਖਿਚਾਅ ਨਾ ਪਵੇ। ਇਹ ਨਾ ਹੋਏ ਆਪਣੇ ਹਿੱਪ ਤੋਂ ਲਾਈਨਿੰਗ ਘਟ ਜੇ ਤੇ ਕੱਪੜਾ ਆਪਣਾ ਥੋੜਾ ਜਿਹਾ ਵੱਧ ਜੇ ਤੇ ਇੱਥੋਂ ਆਪਣੇ ਬੁਲਬੁਲੇ ਬਣਨ ਲੱਗ ਜਾਣ। ਠੀਕ ਆ ਜੀ। ਬਾਕੀ ਤੁਸੀਂ ਲਾਈਨਿੰਗ ਬਿਲਕੁਲ ਬਰਾਬਰ ਬਰਾਬਰ ਰੱਖਣੀ ਆ। ਤੇ ਹੁਣ ਆਪਾਂ ਇਹਦੇ ਕਰਦੇ ਹਾਂ ਜੀ ਕਟਿੰਗ, ਬਿਲਕੁਲ ਨਾਲ ਨਾਲ ਕਟਿੰਗ ਕਰਾਂਗੇ। ਦੇਖੋ, ਜਿਹੜਾ ਆਪਣਾ ਸੂਟ ਕਟਿੰਗ ਕੀਤਾ ਹੋਇਆ, ਉਹਦੇ ਬਿਲਕੁਲ ਨਾਲ ਨਾਲ ਕਟਿੰਗ ਕਰਾਂਗੇ ਆਪਾਂ। ਤੇ ਜਿੱਥੇ ਆਪਣੇ ਹਿੱਪ ਹੈ, ਉੱਥੇ ਥੋੜੀ ਜਿਹੀ ਵੱਧ ਕਟਿੰਗ ਕਰ ਦਿਆਂਗੇ। ਠੀਕ ਹੈ ਜੀ। ਦੇਖੋ, ਆਪਾਂ ਸੂਟ ਦੇ ਬਿਲਕੁਲ ਨਾਲ ਨਾਲ ਲਾਈਨਿੰਗ ਕਟਿੰਗ ਕੀਤੀ ਹੈ। ਕੋਈ ਵੀ ਔਖਾ ਕੰਮ ਨਹੀਂ ਹੈਗਾ। ਤੁਸੀਂ ਘਰੇ ਆਪਦਾ ਸੂਟ ਲਾਈਨਿੰਗ ਵਾਲਾ ਕਟਿੰਗ ਤੇ ਸਟਿਚਿੰਗ ਕਰ ਸਕਦੇ ਆ। ਅਗਰ ਤੁਹਾਨੂੰ ਕੋਈ ਵੀ ਫਿਰ ਵੀ ਦਿੱਕਤ ਆਉਂਦੀ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ। ਇੱਕ ਮੇਰੀ ਭੈਣ ਦਾ ਵਾਰ-ਵਾਰ ਕਮੈਂਟ ਆ ਰਿਹਾ, ਉਹਦੀ ਮੈਂ ਆਈਡੀ ਨਹੀਂ ਪੜ੍ਹੀ ਸਵਾਰ ਕੇ, ਜੇ ਉੱਪਰ ਸ਼ੋਅ ਹੁੰਦਾ ਮੈਨੂੰ, ਉਹ ਭੈਣ ਆਪ ਹੀ ਸਮਝ ਲੂਗੀ ਜਿਹਦੇ ਬਾਰੇ ਮੈਂ ਕਹਿੰਦੀ ਆ। ਤੇ ਉਹ ਭੈਣ ਮੈਨੂੰ ਵਾਰ-ਵਾਰੀ ਸਟਰੇਟ ਸਲਵਾਰ ਦੀ ਸਿਲਾਈ ਬਾਰੇ ਪੁੱਛਦੇ ਆ। ਭੈਣੇ, ਮੈਂ ਤੁਹਾਡੀ ਸਿਲਾਈ ਦੀ ਵੀਡੀਓ ਜ਼ਰੂਰ ਪਾਉਂਗੀ, ਮੈਂ ਹਜੇ ਬਿਜੀ ਆ 3-4 ਦਿਨ, ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਸਟਰੇਟ ਸਲਵਾਰ ਦੀ ਕਟਿੰਗ ਦੀ ਵੀਡੀਓ ਜ਼ਰੂਰ ਲੈ ਕੇ ਆਉਂਗੀ। ਲਓ ਜੀ, ਆਪਾਂ ਸੂਟ ਦੇ ਨਾਲ ਨਾਲ ਬਿਲਕੁਲ ਲਾਈਨਿੰਗ ਕਟਿੰਗ ਕਰਤੀ ਹੈ। ਦੇਖੋ, ਨਾ ਆਪਣੇ ਕੋਈ ਲਾਈਨਿੰਗ 'ਚ ਵਾਲ ਹੈ, ਨਾ ਆਪਣੇ ਸੂਟ ਵਾਲੇ ਕੱਪੜੇ 'ਚ ਕੋਈ ਵਾਲ ਹੈ। ਤੁਸੀਂ ਇਸ ਤਰੀਕੇ ਨਾਲ ਆਪਦੇ ਘਰੇ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਤੇ ਸਟਿਚਿੰਗ ਕਰ ਸਕਦੇ ਆ। ਇਸ ਤਰ੍ਹਾਂ ਹੀ ਆਪਾਂ ਬਾਜੂ ਦੀ ਕਟਿੰਗ ਕਰਨੀ ਹੈ ਤੇ ਬੈਕ ਵਾਲੇ ਪਾਸੇ ਵੀ ਇਸ ਤਰ੍ਹਾਂ ਹੀ ਕਟਿੰਗ ਕਰਨੀ ਹੈ। ਜਿਹੜੀ ਆਪਣੀ ਬਾਜੂ ਕਟਿੰਗ ਕੀਤੀ ਹੋਊਗੀ, ਬਸ ਉਹ ਆਪਾਂ ਲਾਈਨਿੰਗ ਦੇ ਉੱਪਰ ਰੱਖ ਕੇ ਨਾਲ ਨਾਲ ਕਟਿੰਗ ਕਰ ਦੇਣੀ ਹੈ ਜੀ। ਬਹੁਤ ਹੀ ਈਜੀ ਤਰੀਕਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪਾਂ ਉਹਦੀ ਵਾਹ ਪੂਰੀ ਲਾਉਣੇ ਆ ਜੀ। ਭੈਣਾਂ ਜਿਹੜੀਆਂ ਘਰੇ ਬੈਠੀਆਂ, ਕਈ ਵਾਰ ਕਿਤੇ ਕੋਈ ਬਾਹਰ ਅੰਦਰ ਨਹੀਂ ਜਾ ਸਕਦੀਆਂ, ਉਹ ਵੀਡੀਓ ਦੇਖ ਦੇਖ ਕੇ ਆਪਦੇ ਸੂਟ ਕਟਿੰਗ ਕਰਨ ਜੋਗਰੀ ਸਿਲਾਈ ਜ਼ਰੂਰ ਸਿੱਖ ਜੇ। ਸੋ ਫਰੈਂਡਸ, ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।